ਪਿਆਰੇ ਦੋਸਤੋ, ਨਮਸਕਾਰ। ਮੈਂ ਹਾਜ਼ਰ ਹਾਂ Vivek Kot Ise Khan ਆਪਣੀ ਇੱਕ ਨਵੀਂ ਰਚਨਾ ਲੈ ਕੇ। ਸਾਥੀਓ, ਵਿਵੇਕ ਸਾਹਿਤਕ ਸੰਸਾਰ ਚੈਨਲ, ਜਿਸ ਉੱਤੇ ਪੰਜਾਬੀ ਗੀਤ, ਕਵਿਤਾਵਾਂ, ਸਾਹਿਤਕ ਸਰਗਰਮੀਆਂ, ਪੁਸਤਕਾਂ ਤੇ ਪੰਜਾਬੀ ਸਾਹਿਤ ਭਾਸ਼ਾ ਬਾਰੇ ਗੱਲਬਾਤ ਚੱਲਦੀ ਹੈ। ਤੇ ਮੇਰੀ ਬੇਨਤੀ ਹੈ ਕਿ ਇਸ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਪੇਸ਼ ਹੈ ਮੇਰੀ ਇੱਕ ਰਚਨਾ, ਸੁਣੋ ਤੇ ਆਪਣੇ ਵਿਚਾਰ ਸਾਂਝੇ ਕਰਨਾ। ਲਓ ਜੀ, ਹਾਜ਼ਰ ਹੈ। ਸਿੱਖ ਲੈ ਸ਼ਬਦਾਂ ਨੂੰ ਬਣਾਉਣਾ ਨਿਭਾਉਣਾ, ਸਿੱਖ ਲੈ ਸ਼ਬਦਾਂ ਨੂੰ ਬਣਾਉਣਾ ਨਿਭਾਉਣਾ, ਸਫਲ ਹੋ ਜਾਵੇਗਾ ਤੇਰਾ ਕਲਮ ਚਲਾਉਣਾ। ਸਿੱਖ ਲੈ ਸ਼ਬਦਾਂ ਨੂੰ ਬਣਾਉਣਾ ਨਿਭਾਉਣਾ, ਸਫਲ ਹੋ ਜਾਵੇਗਾ ਤੇਰਾ ਕਲਮ ਚਲਾਉਣਾ। ਜ਼ਿੰਦਗੀ ਕਈ ਰੰਗ ਵਿਖਾਵੇ ਪਲ ਪਲ ਬਦਲ ਕੇ, ਜ਼ਿੰਦਗੀ ਕਈ ਰੰਗ ਵਿਖਾਵੇ ਪਲ ਪਲ ਬਦਲ ਕੇ, ਸਭ ਨਾਲ ਇੰਜ ਹੀ ਹੁੰਦਾ ਹੈ ਛੱਡ ਦੇ ਘਬਰਾਉਣਾ। ਸਭ ਨਾਲ ਇੰਜ ਹੀ ਹੁੰਦਾ ਹੈ ਛੱਡ ਦੇ ਘਬਰਾਉਣਾ। ਕੋਈ ਆਵੇ ਕੋਈ ਜਾਵੇ ਫਰਕ ਨਹੀਂ ਪੈਂਦਾ, ਕੋਈ ਆਵੇ ਕੋਈ ਜਾਵੇ ਫਰਕ ਨਹੀਂ ਪੈਂਦਾ। ਹਰ ਇੱਕ ਦਾ ਮਕਸਦ ਹੈ ਆਪਣਾ ਨਾਮ ਚਮਕਾਉਣਾ, ਹਰ ਇੱਕ ਦਾ ਮਕਸਦ ਹੈ ਆਪਣਾ ਨਾਮ ਚਮਕਾਉਣਾ। ਤੂਫਾਨ ਬਣ ਆਈ ਹਵਾ ਸਭ ਤਬਾਹ ਕਰਨ, ਤੂਫਾਨ ਬਣ ਹਵਾ ਆਈ ਸਭ ਤਬਾਹ ਕਰਨ। ਕੁਝ ਵੀ ਕੋਲ ਨਹੀਂ ਅਸਾਂ ਕੀ ਗਵਾਉਣਾ, ਕੁਝ ਵੀ ਕੋਲ ਨਹੀਂ ਅਸਾਂ ਕੀ ਗਵਾਉਣਾ। ਸੱਧਰਾਂ ਕਈ ਵਾਰ ਜਿਉਂਦੀਆਂ ਮਰਦੀਆਂ ਨੇ, ਸੱਧਰਾਂ ਕਈ ਵਾਰ ਜਿਉਂਦੀਆਂ ਮਰਦੀਆਂ ਨੇ, ਤੂੰ ਸਾਡੇ ਸਬਰ ਨੂੰ ਕਿੰਨਾ ਕੁ ਅਜਮਾਉਣਾ। ਸੱਧਰਾਂ ਕਈ ਵਾਰ ਜੰਮਦੀਆਂ ਮਰਦੀਆਂ ਨੇ, ਤੂੰ ਸਾਡੇ ਸਬਰ ਨੂੰ ਕਿੰਨਾ ਕੁ ਅਜਮਾਉਣਾ। ਹੁਣ ਥੱਕ ਹਾਰ ਹੰਭ ਨਾ ਉੱਠ ਤੁਰ ਰੁਕ ਨਾ, ਹੁਣ ਥੱਕ ਹਾਰ ਹੰਭ ਉੱਠ ਰੁਕ ਤੁਰ ਰੁਕ ਨਾ। ਚੰਨ ਸਿਤਾਰਿਆਂ ਨੂੰ ਵਿਵੇਕ ਥੱਲੇ ਲਿਆਉਣਾ, ਚੰਨ ਸਿਤਾਰਿਆਂ ਨੂੰ ਵਿਵੇਕ ਥੱਲੇ ਲਿਆਉਣਾ। ਸਿੱਖ ਲੈ ਸ਼ਬਦਾਂ ਨੂੰ ਬਣਾਉਣਾ ਤੇ ਨਿਭਾਉਣਾ, ਸਫਲ ਹੋ ਜਾਵੇਗਾ ਤੇਰਾ ਕਲਮ ਚਲਾਉਣਾ। ਸਾਥੀਓ, ਇਹ ਇੱਕ ਮੇਰੀ ਕਾਵਿ ਰਚਨਾ ਸੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ। ਤੇ ਮੇਰੀ ਗੁਜ਼ਾਰਿਸ਼, ਮੇਰੀ ਬੇਨਤੀ ਤੇ ਮੇਰੀ ਜਿਹੜੀ ਇੱਕ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਉਹ ਇਹੀ ਹੈ ਕਿ ਤੁਸੀਂ ਵਿਵੇਕ ਸਾਹਿਤਕ ਸੰਸਾਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ। ਤੁਸੀਂ ਜਦੋਂ YouTube ਦੇ ਉੱਤੇ ਸਿਰਫ Vivek Kot Ise Khan ਹੀ ਲਿਖੋਗੇ ਤੇ ਮੇਰਾ ਚੈਨਲ ਤੁਹਾਡੇ ਸਾਹਮਣੇ ਆ ਜਾਵੇਗਾ ਤੇ ਉਹਨੂੰ ਸਬਸਕ੍ਰਾਈਬ ਕਰ ਲਓ, ਉਹਦਾ ਬੈਲ ਆਈਕਨ ਬਟਨ ਦਬਾ ਦਿਓ ਤਾਂ ਕਿ ਸਾਰੀਆਂ ਰਚਨਾਵਾਂ, ਸਾਰੇ ਨੋਟੀਫਿਕੇਸ਼ਨ ਤੁਹਾਡੇ ਨਾਲ ਲਗਾਤਾਰ ਸਾਂਝੇ ਹੁੰਦੇ ਰਹਿਣ।
ਤੇ ਮਾਂ ਬੋਲੀ ਪੰਜਾਬੀ ਦੇ ਪ੍ਰਚਾਰ ਪ੍ਰਸਾਰ ਵਿੱਚ ਜੋ ਯਤਨਸ਼ੀਲ ਹਾਂ, ਉਹ ਜਿਹੜਾ ਮੇਰਾ ਯਤਨ ਹੈ, ਉਹ ਤੁਹਾਡੇ ਸਹਿਯੋਗ ਨਾਲ, ਤੁਹਾਡੇ ਪਿਆਰ ਨਾਲ, ਤੁਹਾਡੇ ਆਸ਼ੀਰਵਾਦ ਨਾਲ ਹੀ ਸਫਲ ਹੋਵੇਗਾ। ਧੰਨਵਾਦ ਜੀ।